ਵਿਆਹ ਸ਼ਾਦੀਆਂ ਦੇ ਦਿਨ ਚੱਲ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪਿਓ ਆਪਣੀਆਂ ਧੀਆਂ ਨੂੰ ਸਹੁਰੇ ਪਰਿਵਾਰ ਤੋਰ ਰਹੇ ਨੇ। ਸੋ ਦੋਸਤੋ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪਿਓ ਤੇ ਧੀ ਦਾ ਰਿਸ਼ਤਾ ਬੜਾ ਗਹਿਰਾ ਹੁੰਦਾ ਹੈ ਤੇ ਧੀਆਂ ਵੀ ਆਪਣੇ ਪਿਤਾ ਦੀ, ਆਪਣੇ ਪਿਓ ਦੀ ਬੜੀ ਫਿਕਰ ਕਰਦੀਆਂ ਨੇ। ਸ਼ਾਇਦ ਇਹੀ ਕਾਰਨ ਹੈ ਕਿ ਇੱਕ ਪਿਓ ਨੂੰ, ਇੱਕ ਪਿਤਾ ਨੂੰ ਹਮੇਸ਼ਾ ਇਹ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ ਕਿਸੇ ਨਾ ਕਿਸੇ ਕਾਰਨ ਕਰਕੇ ਮੇਰੀ ਧੀ ਮੇਰੇ ਨਾਲ ਟੁੱਟ ਨਾ ਜਾਵੇ, ਕਿਉਂਕਿ ਕਈ ਵਾਰ ਧੀ ਦੀ ਇੱਕ ਛੋਟੀ ਗਲਤੀ ਬਹੁਤ ਵੱਡਾ ਰੂਪ ਲੈ ਲੈਂਦੀ ਹੈ ਤੇ ਉਸਦੇ ਕਹਿੰਦੇ ਕਹਾਉਂਦੇ ਪਿਓ ਨੂੰ ਨੀਵਾਂ ਝੁਕਾ ਦਿੰਦੀ ਹੈ। ਸੋ ਇਸ ਕਰਕੇ ਪਿਤਾ ਹਮੇਸ਼ਾ ਚਾਹੁੰਦਾ ਕਿ ਉਸ ਦੀ ਧੀ ਉਹਦੇ ਅੰਗ ਸੰਗ ਰਵੇ, ਉਹਦੇ ਨਾਲ ਉਨਾ ਹੀ ਪਿਆਰ ਕਰੇ ਤੇ ਕਦੇ ਕਿਸੇ ਤੋਂ ਮਾੜਾ ਨਾ ਅਖਵਾਵੇ। ਸੋ ਇਹ ਰਚਨਾ ਜੋ ਸਾਨੂੰ ਜੀਵਨ ਸਿੰਘ ਰਾਮਗੜ੍ਹ ਭੂੰਦੜ ਨੇ ਲਿਖ ਕੇ ਭੇਜੀ ਹੈ, ਸੋ ਇਸ ਰਚਨਾ ਦੇ ਵਿੱਚ ਕਿਸੇ ਇੱਕ ਪਿਓ ਧੀ ਦੀ ਗੱਲ ਨਹੀਂ, ਬਲਕਿ ਤਮਾਮ ਉਹਨਾਂ ਲੋਕਾਂ ਦੀ ਗੱਲ ਹੈ ਜਿਹੜੇ ਆਪਣੀਆਂ ਧੀਆਂ ਦੀ ਫਿਕਰ ਕਰਦੇ ਨੇ ਤੇ ਹਮੇਸ਼ਾ ਚਾਹੁੰਦੇ ਨੇ ਕਿ ਉਹਨਾਂ ਦੀ ਧੀ ਉਹਨਾਂ ਨਾਲ ਸਦਾ ਲਈ ਵਰਤਦੀ ਰਹੇ। ਆਓ ਆਪਾਂ ਦੇਖਦੇ ਹਾਂ ਜੀਵਨ ਸਿੰਘ ਪਿੰਡ ਰਾਮਗੜ੍ਹ ਭੂੰਦੜ ਨੇ ਆਪਣੀ ਇਸ ਰਚਨਾ ਦੇ ਵਿੱਚ ਇੱਕ ਪਿਓ ਧੀ ਦੇ ਰਿਸ਼ਤੇ ਨੂੰ ਕਿਸ ਤਰ੍ਹਾਂ ਬਿਆਨ ਕੀਤਾ ਹੈ। ਕਹਿੰਦੇ, ਉਮਰ ਹੈ ਤੇਰੀ ਨਿਆਣੀ, ਬਹੁਤਾ ਮੈਂ ਕਹਿਣਾ ਨਹੀਂ। ਉਮਰ ਹੈ ਤੇਰੀ ਨਿਆਣੀ, ਬਹੁਤਾ ਮੈਂ ਕਹਿਣਾ ਨਹੀਂ। ਪੜ੍ਹਨੇ ਦਾ ਖਿਆਲ ਤੂੰ ਕਰ ਲੈ, ਕੋਲ ਕਿਸੇ ਬਹਿਣਾ ਨਹੀਂ। ਕਿਸੇ ਦੇ ਪਿੱਛੇ ਲੱਗ ਕੇ ਗਲਤੀ ਕਰ ਜਾਵੀਂ ਨਾ, ਧੀ ਤਾਂ ਤੂੰ ਮੇਰੀ ਧੀਏ, ਮਾੜੀ ਅਖਵਾਵੀਂ ਨਾ। Bapu Di Pagg ਸਾਂਭ ਲਈਂ, ਐਵੇਂ ਗਵਾਵੀਂ ਨਾ। ਕਹਿੰਦੇ, ਧੀਏ ਤੂੰ ਵੱਡੀ ਹੋ ਗਈ, ਚਰਿੱਤਰ ਨਾਲ ਸਭ ਕੁਝ ਫਬਦਾ। ਧੀਏ ਤੂੰ ਵੱਡੀ ਹੋ ਗਈ, ਚਰਿੱਤਰ ਨਾਲ ਸਭ ਕੁਝ ਫਬਦਾ। ਮਾਂ ਦੀ ਵੀ ਘੂਰੀ ਮੰਨ ਲਈਂ, ਬਾਪੂ ਤੇਰਾ ਰਹੂਗਾ ਜਗਦਾ। ਚਾਚਿਆਂ ਤੇ ਤਾਇਆਂ ਦਾ ਡਰ ਮਨ ਚੋਂ ਗਵਾਵੀਂ ਨਾ, ਧੀ ਤਾਂ ਤੂੰ ਮੇਰੀ ਧੀਏ, ਮਾੜੀ ਅਖਵਾਵੀਂ ਨਾ। Bapu Di Pagg ਸਾਂਭ ਲਈਂ, ਐਵੇਂ ਗਵਾਵੀਂ ਨਾ। ਸੋ ਅੱਗੇ ਲਿਖਦੇ ਨੇ, ਕਹਿੰਦੇ, ਜਵਾਨੀ ਦੀ ਦਲਦਲ ਡੂੰਘੀ, ਵਿੱਚ ਨਾ ਤਿਲਕ ਤੂੰ ਜਾਵੀਂ। ਜਵਾਨੀ ਦੀ ਦਲਦਲ ਡੂੰਘੀ, ਵਿੱਚ ਨਾ ਤਿਲਕ ਤੂੰ ਜਾਵੀਂ। ਨਿਕਲਣਾ ਸਦਾ ਲਈ ਔਖਾ, ਸਾਡਾ ਨਾ ਖੂਨ ਮਚਾਵੀਂ। ਜਿਉਂਦੇ ਮਰ ਜਾਂਦੇ ਮਾਪੇ, ਇੱਜ਼ਤ ਗਵਾਵੀਂ ਨਾ। ਧੀ ਤਾਂ ਤੂੰ ਮੇਰੀ ਧੀਏ, ਮਾੜੀ ਅਖਵਾਵੀਂ ਨਾ। Bapu Di Pagg ਸਾਂਭ ਲਈਂ, ਐਵੇਂ ਗਵਾਵੀਂ ਨਾ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ, ਜੀਵਨ ਦੀ ਗੱਲ ਤੂੰ ਮੰਨ ਕੇ ਸਿੱਧੇ ਰਾਹ ਤੁਰਦੀ ਜਾਵੀਂ। ਜੀਵਨ ਦੀ ਗੱਲ ਤੂੰ ਮੰਨ ਕੇ ਸਿੱਧੇ ਰਾਹ ਤੁਰਦੀ ਜਾਵੀਂ। ਮੰਜ਼ਿਲ ਵੱਲ ਚਾਲੇ ਪਾ ਕੇ ਉਂਗਲ ਨਾ ਕਿਸੇ ਕਰਾਵੀਂ। ਪੱਲੇ ਫਿਰ ਰਹਿ ਜੂ ਰੋਣਾ, ਸਮਾਂ ਤੂੰ ਗਵਾਵੀਂ ਨਾ। ਧੀ ਤਾਂ ਤੂੰ ਮੇਰੀ ਧੀਏ, ਮਾੜੀ ਅਖਵਾਵੀਂ ਨਾ। Bapu Di Pagg ਸਾਂਭ ਲਈਂ, ਐਵੇਂ ਗਵਾਵੀਂ ਨਾ। Bapu Di Pagg ਸਾਂਭ ਲਈਂ, ਐਵੇਂ ਗਵਾਵੀਂ ਨਾ। ਜੀ ਹਾਂ ਦੋਸਤੋ, ਬਹੁਤ ਹੀ ਖੂਬਸੂਰਤ ਰਚਨਾ ਸਾਨੂੰ ਲਿਖ ਕੇ ਭੇਜੀ ਹੈ ਜੀਵਨ ਸਿੰਘ ਜੀ ਰਾਮਗੜ੍ਹ ਭੂੰਦੜ ਨੇ। ਸੋ ਇਸ ਰਚਨਾ ਦੇ ਵਿੱਚ ਆਪਾਂ ਸੁਣਿਆ ਕਿ ਇੱਕ ਪਿਤਾ ਆਪਣੀ ਧੀ ਨੂੰ ਸਮਝਾ ਰਿਹਾ ਹੈ ਬੜੇ ਪਿਆਰ ਦੇ ਨਾਲ ਕਿ ਕਿਸੇ ਜਾਣੇ ਅਣਜਾਣੇ ਕਰਕੇ ਜਾਂ ਚੜ੍ਹਦੀ ਉਮਰ ਦੇ ਜਲਵੇ ਕਰਕੇ ਕਿਤੇ ਉਸ ਦੀ ਧੀ ਧੋਖਾ ਨਾ ਖਾ ਜਾਵੇ। ਸੋ ਦੋਸਤੋ, ਧੰਨ ਨੇ ਉਹ ਧੀਆਂ ਜਿਹੜੀਆਂ ਆਪਣੇ ਪਿਤਾ ਦੀ ਪੱਗ ਦਾ ਖਿਆਲ ਰੱਖਦੀਆਂ ਨੇ ਤੇ ਹਮੇਸ਼ਾ ਇਹ ਸੋਚ ਕੇ ਸਮਝ ਕੇ ਚੱਲਦੀਆਂ ਨੇ ਕਿ ਸਾਡੇ ਸਿਰ ਤੇ ਕੋਈ ਬੈਠਾ ਹੈ ਤੇ ਅਸੀਂ ਕਿਸੇ ਪਰਿਵਾਰ ਦੀ ਇੱਜ਼ਤ ਹਾਂ। ਪਰ ਕਈ ਵਾਰ ਬੱਚੇ ਜਾਣੇ ਅਣਜਾਣੇ 'ਚ ਜਾਂ ਨਾ ਸਮਝੀ ਕਾਰਨ ਕਈ ਐਸੇ ਫੈਸਲੇ ਲੈ ਲੈਂਦੇ ਨੇ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ, ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਚੇਤੇ ਰੱਖਿਓ, ਮਾਂ-ਬਾਪ ਕਦੇ ਵੀ ਕਿਸੇ ਬੱਚੇ ਦਾ ਬੁਰਾ ਨਹੀਂ ਸੋਚਦਾ। ਹਮੇਸ਼ਾ ਮਾਂ-ਬਾਪ ਇਹ ਕੋਸ਼ਿਸ਼ ਕਰੇਗਾ ਕਿ ਉਸ ਦੀ ਧੀ ਹਮੇਸ਼ਾ ਬੁਲੰਦੀਆਂ ਤੇ ਜਾਵੇ ਤੇ ਇੱਕ ਪਿਓ ਆਪਣੀਆਂ ਸਾਰੀਆਂ ਖੁਸ਼ੀਆਂ ਵੇਚ ਕੇ ਵੀ ਆਪਣੀ ਧੀ ਨੂੰ ਖੁਸ਼ੀ ਦਿੰਦਾ ਹੈ। ਤੇ ਫਿਰ ਧੀਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਗਲਤ ਸਟੈਪ ਚੱਕ ਕੇ ਕਦੇ ਵੀ ਆਪਣੇ ਮਾਂ-ਬਾਪ ਦਾ ਖੂਨ ਨਾ ਮਚਾਉਣ ਤੇ ਜਿਸ ਤਰ੍ਹਾਂ ਉਸਦੇ ਪਿਓ ਨੇ ਆਪਣੀ ਧੀ ਨੂੰ ਖੁਸ਼ ਰੱਖਿਆ, ਹਮੇਸ਼ਾ ਹੀ ਆਪਣੇ ਪਿਓ ਨੂੰ ਵੀ ਇਸੇ ਤਰ੍ਹਾਂ ਖੁਸ਼ ਵੇਖਣ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਇੱਕ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।